ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅਸੀਂ ਅੱਜ ਪਿੰਡ Kala Sanghian ਦੀ ਗਰਾਊਂਡ ਵਿੱਚ ਸਾਰੇ ਯੂਥ ਤੇ ਪਿੰਡ ਦੇ ਇਲਾਕਾ ਨਿਵਾਸੀ ਸਾਰੇ ਇਕੱਠੇ ਹੋਏ ਆ। ਅਸੀਂ ਸੰਗਤ ਨਾਲ ਜਾਣਕਾਰੀ ਸਾਂਝੀ ਕਰਨੀ ਚਾਹੁੰਦੇ ਹਾਂ ਵੀ ਹਰੇਕ ਸਾਲ ਦੀ ਤਰ੍ਹਾਂ ਇਸ ਸਾਲ ਵੀ ਕਬੱਡੀ ਟੂਰਨਾਮੈਂਟ ਕਰਾਇਆ ਜਾ ਰਿਹਾ, ਜੋ ਕਿ 8, 9 ਤੇ 10 ਫਰਵਰੀ ਨੂੰ ਕਰਾਇਆ ਜਾ ਰਿਹਾ ਹੈ। 8 ਤੇ 9 ਤਰੀਕ ਨੂੰ ਪਿੰਡ ਪੱਧਰ ਦੇ ਤੇ ਕਬੱਡੀ ਓਪਨ ਦੇ ਦੋ ਪਲੇਅਰ ਬਾਹਰੋਂ ਕਰਾਏ ਜਾਣਗੇ ਤੇ 70 ਕਿਲੋ, 56 ਕਿਲੋ ਤੇ 32 ਕਿਲੋ, ਤੇ 10 ਫਰਵਰੀ ਨੂੰ ਮੇਜਰ ਲੀਗ ਦਾ ਕਬੱਡੀ ਕੱਪ ਕਰਾਇਆ ਜਾ ਰਿਹਾ। ਅਸੀਂ ਸਾਰੇ ਹੀ NRI ਵੀਰ ਤੇ ਇਲਾਕਾ ਨਿਵਾਸੀਆਂ ਨੂੰ ਬੇਨਤੀ ਕਰਦੇ ਹਾਂ ਵੀ ਜਿੱਦਾਂ ਪਹਿਲਾਂ ਵੀ ਆਪਣੀ ਸਾਰੇ ਸਹਾਇਤਾ ਕਰਦੇ ਆ ਇਸ ਟੂਰਨਾਮੈਂਟ ਲਈ, ਅਸੀਂ ਇਸ ਵਾਰ ਵੀ ਉਮੀਦ ਕਰਦੇ ਹਾਂ ਵੀ ਜਿੰਨੇ NRI ਵੀਰ ਤੇ ਇਲਾਕਾ ਨਿਵਾਸੀ ਆ, ਇਹ ਸਾਰੇ ਸਹਿਯੋਗ ਦੇਣਗੇ ਤਾਂ ਜੋ ਆਪਾਂ ਟੂਰਨਾਮੈਂਟ ਨੂੰ ਸਫਲ ਕੀਤਾ ਜਾ ਸਕੇ। ਇਹ ਟੂਰਨਾਮੈਂਟ ਵਿੱਚ ਕੋਈ ਪ੍ਰਧਾਨ ਨਹੀਂ, ਕੋਈ ਕੁਛ ਨਹੀਂ ਹੈਗਾ। ਜਿੱਦਾਂ ਪਹਿਲਾਂ ਹੁਣ ਕਰਾਇਆ ਜਾ ਰਿਹਾ ਸੀ, ਉੱਦਾਂ ਹੀ ਕਰਾਇਆ ਜਾਊਗਾ। ਇਹ ਯੂਥ ਹੀ ਸਾਰਾ ਕਰਾਊਗਾ। ਅਸੀਂ ਸਾਰਿਆਂ ਦੇ ਚਰਨਾਂ ਵਿੱਚ ਬੇਨਤੀ ਕਰਦੇ ਹਾਂ ਵੀ ਵੱਧ ਤੋਂ ਵੱਧ ਯੂਥ ਦਾ ਸਾਥ ਦਿਓ ਤਾਂ ਜੋ ਆਪਾਂ ਇਹ ਇੱਦਾਂ ਦੇ ਪ੍ਰੋਗਰਾਮਾਂ ਨੂੰ ਸਫਲ ਕੀਤਾ ਜਾ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।